ਜਦੋਂ ਇੱਕ 65 ਸਾਲ ਦੇ ਅੰਮ੍ਰਿਤਧਾਰੀ ਬਜ਼ੁਰਗ ਤੇ, ਜਿਹੜਾ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਤੇ ਗੁਰਦੁਆਰੇ ਦੀ ਸੇਵਾ ਕਰਦਾ ਹੋਵੇ, ਉਸ ਤੇ ਉਸ ਦੇ ਹੀ ਘਰ ਵਾਲੇ ਇਲਜ਼ਾਮ ਲਾ ਦੇਣ ਕਿ ਉਹ 19 ਸਾਲ ਦੀ ਕੁੜੀ ਤੇ ਮਾੜੀ ਨਜ਼ਰ ਰੱਖਦਾ ਹੈ, ਤਾਂ ਦੱਸੋ ਉਸ ਬਜ਼ੁਰਗ ਦਾ ਕੀ ਬਣਦਾ ਹੋਵੇਗਾ? ਸਭ ਤੋਂ ਵੱਡੀ ਦੁਖਦਾਈ ਗੱਲ ਇਹ ਹੈ ਕਿ ਇਹ ਸਭ ਸ਼ੁਰੂ ਹੋਇਆ ਸਿਰਫ ਇੱਕ ਲਾਂਡਰੀ ਮਸ਼ੀਨ ਕਰਕੇ, ਜਿਹੜੀ ਉਹਨਾਂ ਦੇ ਘਰ ਦੀ ਬੇਸਮੈਂਟ ਵਿੱਚ ਲੱਗੀ ਹੋਈ ਸੀ। ਹਾਂ, ਇੱਕ ਸਧਾਰਨ ਜਿਹੀ ਮਸ਼ੀਨ ਨੇ ਇੱਕ ਇਮਾਨਦਾਰ ਇਨਸਾਨ ਦੀ ਜ਼ਿੰਦਗੀ ਨੂੰ ਹਿਲਾ ਕੇ ਰੱਖ ਦਿੱਤਾ। ਇਹ ਕਹਾਣੀ ਹੈ ਬਾਬਾ ਗੁਰਬਚਨ ਸਿੰਘ ਜੀ ਦੀ, ਜਿਹੜੇ ਕੈਨੇਡਾ ਵਿੱਚ ਰਹਿੰਦੇ ਸਨ। ਚਿੱਟੇ ਕੱਪੜੇ, ਸਿਰ ਤੇ ਦਸਤਾਰ, ਹਮੇਸ਼ਾ ਹੱਸਦੇ ਰਹਿਣ ਵਾਲਾ ਸੁਭਾਅ। 65 ਸਾਲ ਦੀ ਉਮਰ 'ਚ ਵੀ ਐਨੀ ਤਾਕਤ ਸੀ ਕਿ ਸਾਰਾ ਦਿਨ ਗੁਰੂ ਘਰ ਲੰਗਰ ਦੀ ਸੇਵਾ ਕਰਦੇ ਰਹਿੰਦੇ ਸਨ। ਬਸ ਇਹੀ ਉਹਨਾਂ ਦਾ ਕੰਮ ਸੀ, ਇਹੀ ਉਹਨਾਂ ਦੀ ਰੂਹ ਦੀ ਖੁਰਾਕ। ਉਹਨਾਂ ਦੀ ਸੁਆਣੀ ਨੂੰ ਗੁਜ਼ਰਿਆਂ ਕਾਫੀ ਸਮਾਂ ਹੋ ਗਿਆ ਸੀ ਤੇ ਹੁਣ ਘਰ ਵਿੱਚ ਸੀ ਸਿਰਫ ਉਹਨਾਂ ਦਾ ਪੁੱਤ ਹਰਮਨ ਤੇ ਨੂੰਹ ਬਲਜੀਤ। ਹਰਮਨ ਵਿਚਾਰਾ ਟਰੱਕ ਡਰਾਈਵਰ ਸੀ। ਉਸ ਦੀ ਜ਼ਿੰਦਗੀ ਟਰੱਕ ਦੇ ਸਟੀਅਰਿੰਗ ਤੇ ਬੀਤਦੀ ਸੀ, ਕਦੇ ਇੱਕ ਸੂਬੇ 'ਚ ਤੇ ਕਦੇ ਦੂਜੇ 'ਚ। ਇਸੇ ਲਈ ਉਹ ਮਹੀਨੇ ਵਿੱਚੋਂ 20-25 ਦਿਨ ਘਰੋਂ ਬਾਹਰ ਹੀ ਰਹਿੰਦਾ ਸੀ। ਘਰ ਦੀ ਜ਼ਿੰਮੇਵਾਰੀ ਨੂੰਹ ਬਲਜੀਤ ਦੇ ਸਿਰ ਤੇ ਸੀ, ਪਰ ਨੂੰਹ ਰਾਣੀ ਨੂੰ ਘਰ ਦਾ ਕੰਮਕਾਰ ਇੱਕ ਜ਼ਹਿਰ ਵਾਂਗ ਲੱਗਦਾ ਸੀ। ਕੱਪੜੇ ਧੋਣੇ? ਇਹ ਤਾਂ ਬਲਜੀਤ ਦੇ ਫਰਜ਼ਾਂ ਦੀ ਲਿਸਟ ਵਿੱਚ ਹੀ ਨਹੀਂ ਸੀ। ਬਾਬਾ ਜੀ ਸਾਰਾ ਦਿਨ ਸੇਵਾ ਕਰਦੇ ਸਨ, ਪਰ ਜਦੋਂ ਸ਼ਾਮ ਨੂੰ ਘਰ ਆਂਦੇ ਤਾਂ ਉਹਨਾਂ ਨੂੰ ਆਪਣੇ ਕੱਪੜੇ ਆਪ ਹੀ ਸੰਭਾਲਣੇ ਪੈਂਦੇ। ਮਜਬੂਰੀ ਸੀ ਕਿ ਲਾਂਡਰੀ ਮਸ਼ੀਨ ਬੇਸਮੈਂਟ ਵਿੱਚ ਸੀ, ਜਿੱਥੇ ਇੱਕ 19 ਸਾਲ ਦੀ ਕੁੜੀ ਕਿਰਨ ਕਿਰਾਏ ਤੇ ਰਹਿ ਕੇ ਆਪਣੀ ਪੜ੍ਹਾਈ ਕਰ ਰਹੀ ਸੀ। ਕਿਰਨ ਬਹੁਤ ਹੀ ਸ਼ਰੀਫ ਤੇ ਚੁੱਪਚਾਪ ਰਹਿਣ ਵਾਲੀ ਕੁੜੀ ਸੀ। ਉਹ ਸਵੇਰੇ ਕਾਲਜ ਜਾਂਦੀ ਤੇ ਸ਼ਾਮ ਨੂੰ ਆ ਕੇ ਆਪਣੇ ਕਮਰੇ ਵਿੱਚ ਵੜ ਜਾਂਦੀ। ਉਸ ਦਾ ਬਾਬਾ ਜੀ ਨਾਲ ਕਦੇ ਕੋਈ ਖਾਸ ਵਾਹ ਵਾਸਤਾ ਨਹੀਂ ਸੀ। ਬਾਬਾ ਜੀ ਨੂੰ ਤਾਂ ਬਸ 2-3 ਦਿਨ ਬਾਅਦ ਮਜਬੂਰੀ ਵਸ ਆਪਣੀ ਪੋਟਲੀ ਫੜ ਕੇ ਬੇਸਮੈਂਟ ਦੇ ਦਰਵਾਜ਼ੇ ਵੱਲ ਜਾਣਾ ਪੈਂਦਾ ਸੀ। 2 ਮਿੰਟ ਦਾ ਕੰਮ, ਮਸ਼ੀਨ ਵਿੱਚ ਕੱਪੜੇ ਪਾਓ ਤੇ ਉੱਪਰ ਆ ਜਾਓ। ਪਰ ਜਦੋਂ ਬਲਜੀਤ ਨੇ ਦੇਖਿਆ ਕਿ ਬਾਬਾ ਜੀ ਹਰ ਦੂਜੇ ਦਿਨ ਥੱਲੇ ਜਾ ਰਹੇ ਹਨ, ਤਾਂ ਉਸ ਦੇ ਦਿਮਾਗ ਵਿੱਚ ਖਿਚੜੀ ਪੱਕਣੀ ਸ਼ੁਰੂ ਹੋ ਗਈ। ਉਹ ਅਸਲ ਵਿੱਚ ਇਸ ਮਾਮਲੇ ਨੂੰ ਲੈ ਕੇ ਇੱਕ ਵੱਡਾ ਖੇਡ ਖੇਡਣ ਦੀ ਤਿਆਰੀ ਕਰ ਰਹੀ ਸੀ। ਉਸ ਦੇ ਚਿਹਰੇ ਤੇ ਇੱਕ ਠੰਡੀ ਮੁਸਕਰਾਹਟ ਆਈ ਜਦੋਂ ਉਸਨੇ ਫੈਸਲਾ ਕੀਤਾ ਕਿ ਉਹ ਇਸ ਲਾਂਡਰੀ ਵਾਲੀ ਮਜਬੂਰੀ ਨੂੰ ਇੱਕ ਖਤਰਨਾਕ ਮੋੜ ਦੇਵੇਗੀ। ਉਹ ਜਾਣਦੀ ਸੀ ਕਿ ਇਹ ਝੂਠਾ ਇਲਜ਼ਾਮ ਇੱਕੋ ਵਾਰ ਵਿੱਚ ਦੋ ਸ਼ਿਕਾਰ ਕਰੇਗਾ। ਇੱਕ ਤਾਂ ਬਾਬਾ ਜੀ ਨੂੰ ਘਰੋਂ ਦੂਰ ਕਰੇਗਾ ਤੇ ਦੂਜਾ ਉਸ ਦਾ ਆਪਣਾ ਗੰਦਾ ਰਾਜ਼ ਸਦਾ ਲਈ ਲੁਕ ਜਾਵੇਗਾ। ਹਾਲੇ ਤਾਂ ਸ਼ੱਕ ਦੀ ਸੂਈ ਸਿਰਫ ਬਲਜੀਤ ਦੇ ਮਨ ਵਿੱਚ ਘੁੰਮ ਰਹੀ ਸੀ, ਪਰ ਜਲਦੀ ਹੀ ਇਹ ਸੂਈ ਬਾਬਾ ਜੀ ਦੇ ਈਮਾਨ ਨੂੰ ਵਿੰਧਣ ਵਾਲੀ ਸੀ। ਉਹਨਾਂ ਨੂੰ ਨਹੀਂ ਪਤਾ ਸੀ ਕਿ ਜਿਹੜੀ ਨਿਰਦੋਸ਼ ਕਿਰਨ ਉਹਨਾਂ ਨੂੰ ਫਤਿਹ ਬੁਲਾਉਂਦੀ ਸੀ, ਉਹਨਾਂ ਦੀ ਨੂੰਹ ਉਸ ਕਿਰਨ ਨੂੰ ਹੀ ਆਪਣਾ ਪਹਿਲਾ ਮੋਹਰਾ ਬਣਾਉਣ ਵਾਲੀ ਸੀ। ਕੀ ਬਾਬਾ ਜੀ ਆਪਣੀ ਇੱਜ਼ਤ ਬਚਾ ਸਕਣਗੇ?
ਹੁਣ ਗੱਲ ਅੱਗੇ ਤੁਰੀ। ਬਾਬਾ ਜੀ ਹਰ ਦੂਜੇ ਦਿਨ ਆਪਣਾ ਲਾਂਡਰੀ ਵਾਲਾ ਬੈਗ ਫੜ ਕੇ ਬੇਸਮੈਂਟ ਵੱਲ ਜਾਂਦੇ। ਉੱਪਰ ਬਲਜੀਤ ਖੜ੍ਹੀ-ਖੜ੍ਹੀ ਸਿਰਫ ਨੋਟ ਕਰਦੀ ਰਹਿੰਦੀ ਸੀ। ਉਹਨੂੰ ਆਪਣੇ ਪਤੀ ਵੱਲੋਂ ਕਦੇ ਇਹ ਗੱਲ ਨਹੀਂ ਸੀ ਆਈ ਕਿ ਬਲਜੀਤ, ਤੂੰ ਬਾਪੂ ਦੇ ਕੱਪੜੇ ਕਿਉਂ ਨਹੀਂ ਧੋਂਦੀ, ਤੂੰ ਕੰਮ ਕਿਉਂ ਨਹੀਂ ਕਰਦੀ? ਕਿਉਂਕਿ ਹਰਮਨ ਵੀ ਸਾਰਾ ਦਿਨ ਟਰੱਕ ਚਲਾਉਂਦਾ ਤੇ ਉਸ ਨੂੰ ਪਤਾ ਸੀ ਕਿ ਬਲਜੀਤ ਨੂੰ ਮਨ੍ਹਾ ਕਰਨਾ ਝਗੜਾ ਮੁੱਲ ਲੈਣ ਦੇ ਬਰਾਬਰ ਸੀ। ਇਸ ਲਈ ਉਹ ਚੁੱਪ ਰਹਿੰਦਾ ਸੀ। ਬਲਜੀਤ ਦੀ ਹਿੰਮਤ ਇਸੇ ਗੱਲ ਤੋਂ ਵੱਧਦੀ ਗਈ। ਇੱਕ ਸ਼ਾਮ ਜਦੋਂ ਬਾਬਾ ਜੀ ਲਾਂਡਰੀ ਕਰਕੇ ਉੱਪਰ ਆਏ ਤਾਂ ਬਲਜੀਤ ਨੇ ਬੜੇ ਮਿੱਠੇ ਤੇ ਮਤਲਬੀ ਲਹਿਜੇ 'ਚ ਗੱਲ ਛੇੜੀ।
ਬਾਪੂ ਜੀ, ਮੈਨੂੰ ਇੱਕ ਗੱਲ ਕਹਿਣੀ ਸੀ, ਥੋੜ੍ਹਾ ਬੁਰਾ ਨਾ ਮਨਾਇਓ, ਪਰ ਮੇਰੇ ਕੋਲ ਹੁਣ ਚੁੱਪ ਨਹੀਂ ਰਿਹਾ ਜਾਂਦਾ। ਬਾਬਾ ਜੀ ਨੇ ਦਸਤਾਰ ਸਿੱਧੀ ਕਰਦੇ ਹੋਏ ਪੁੱਛਿਆ, ਕੀ ਗੱਲ ਹੈ ਪੁੱਤ, ਤੂੰ ਕਿਹੜੀ ਗੱਲ ਤੋਂ ਪਰੇਸ਼ਾਨ ਹੈ? ਪਰੇਸ਼ਾਨ ਮੈਂ ਨਹੀਂ ਬਾਪੂ ਜੀ, ਪਰ ਲੋਕ ਕਰ ਰਹੇ ਨੇ। ਤੇ ਉਹ ਨੀਚੇ ਵਾਲੀ ਕੁੜੀ ਕਿਰਨ, ਮੈਂ ਸੁਣਿਆ ਕਿ ਤੁਸੀਂ ਜਦੋਂ ਵੀ ਥੱਲੇ ਜਾਂਦੇ ਹੋ, ਉਹਨੂੰ ਬੁਲਾਉਂਦੇ ਹੋ ਤੇ ਉਹਦੇ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਹੋ। ਬਾਬਾ ਜੀ ਦਾ ਮੱਥਾ ਠਣਕਿਆ, ਉਹਨਾਂ ਦੇ ਕੰਨਾਂ 'ਚ ਗਰਮੀ ਆ ਗਈ। ਕੀ ਕਹਿ ਰਹੀ ਹੈ ਪੁੱਤ? ਮੈਂ ਤਾਂ ਅੱਜ ਤੱਕ ਉਸ ਮਾਸੂਮ ਬੱਚੀ ਵੱਲ ਸਿਰਫ ਫਤਿਹ ਹੀ ਬੁਲਾਈ ਹੈ। ਉਹ ਤਾਂ ਸ਼ਰਮਿੰਦੀ ਹੋ ਕੇ ਸਿਰ ਨੀਵਾਂ ਰੱਖਦੀ ਹੈ। ਮੇਰੇ ਤੇ ਝੂਠਾ ਇਲਜ਼ਾਮ ਕਿਉਂ ਲਾ ਰਹੀ ਹੈ? ਬਲਜੀਤ ਨੇ ਤੁਰੰਤ ਆਪਣਾ ਡਰਾਮਾ ਸ਼ੁਰੂ ਕਰ ਦਿੱਤਾ। ਅੱਖਾਂ 'ਚ ਹੰਝੂ ਲਿਆ ਕੇ ਬੋਲੀ, ਮੈਂ ਇਲਜ਼ਾਮ ਨਹੀਂ ਲਾ ਰਹੀ ਬਾਪੂ ਜੀ, ਪਰ ਜਦੋਂ ਹਰਮਨ ਇੱਥੇ ਹੁੰਦਾ ਹੈ ਤਾਂ ਉਸ ਨੂੰ ਵੀ ਕਿਰਨ ਨੇ ਕਿਹਾ ਸੀ ਕਿ ਤੁਹਾਡੇ ਫਾਦਰ ਸਾਹਿਬ ਮੇਰੇ ਵੱਲ ਅਜੀਬ ਤਰੀਕੇ ਨਾਲ ਦੇਖਦੇ ਹਨ। ਮੈਂ ਤਾਂ ਤੁਹਾਡੀ ਇੱਜ਼ਤ ਕਰਦੀ ਹਾਂ, ਪਰ ਜੇਕਰ ਬਾਹਰ ਗੁਰਦੁਆਰੇ ਵਾਲਿਆਂ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਤੁਹਾਨੂੰ ਸੇਵਾ ਤੋਂ ਹਟਾ ਦੇਣਾ ਹੈ। ਮੈਂ ਤਾਂ ਬਸ ਤੁਹਾਡੀ ਇੱਜ਼ਤ ਦੀ ਚਿੰਤਾ ਕਰਦੀ ਹਾਂ ਬਾਪੂ ਜੀ। ਇਹ ਸੁਣ ਕੇ ਬਾਬਾ ਜੀ ਦਾ ਮਨ ਦੁਖੀ ਹੋ ਗਿਆ। ਉਹਨਾਂ ਨੇ ਸਾਰੀ ਜ਼ਿੰਦਗੀ ਇਮਾਨਦਾਰੀ ਨਾਲ ਗੁਜ਼ਾਰੀ ਸੀ ਤੇ ਅੱਜ ਆਪਣੀ ਹੀ ਨੂੰਹ ਉਹਨਾਂ ਤੇ ਇਲਜ਼ਾਮ ਲਾ ਰਹੀ ਸੀ, ਸਿਰਫ ਇਸ ਲਈ ਕਿ ਉਹ ਕੱਪੜੇ ਧੋਣ ਬੇਸਮੈਂਟ ਜਾਂਦੇ ਸਨ। ਉਹਨਾਂ ਨੇ ਬਲਜੀਤ ਵੱਲ ਦੇਖਿਆ। ਉਸ ਦੇ ਮੂੰਹ ਤੇ ਚਿੰਤਾ ਨਹੀਂ, ਸਗੋਂ ਜਿੱਤ ਦੀ ਝਲਕ ਸੀ। ਬਾਬਾ ਜੀ ਨੇ ਡੂੰਘਾ ਸਾਹ ਲਿਆ। ਠੀਕ ਹੈ ਪੁੱਤ, ਜੇ ਮੇਰੇ ਥੱਲੇ ਜਾਣ ਨਾਲ ਤੇਰੀ ਤੇ ਹਰਮਨ ਦੀ ਇੱਜ਼ਤ ਖਰਾਬ ਹੁੰਦੀ ਹੈ ਤਾਂ ਮੈਂ ਅੱਜ ਤੋਂ ਥੱਲੇ ਨਹੀਂ ਜਾਵਾਂਗਾ। ਮੈਂ ਆਪਣੇ ਕੱਪੜੇ ਆਪਣੇ ਹੱਥੀਂ ਧੋ ਲਵਾਂਗਾ, ਪਰ ਮੇਰੇ ਤੇ ਇਹੋ ਜਿਹਾ ਝੂਠਾ ਦਾਗ ਨਾ ਲਾ। ਬਾਬਾ ਜੀ ਨੇ ਉਸੇ ਪਲ ਤੋਂ ਬੇਸਮੈਂਟ ਦਾ ਦਰਵਾਜ਼ਾ ਬੰਦ ਕਰ ਦਿੱਤਾ। ਹੁਣ ਉਹ ਸਵੇਰੇ ਉੱਠ ਕੇ ਚੁੱਪਚਾਪ ਆਪਣੇ ਕਮਰੇ ਦੇ ਬਾਥਰੂਮ ਵਿੱਚ ਕੱਪੜੇ ਹੱਥੀਂ ਧੋਂਦੇ। ਬਲਜੀਤ ਨੇ ਰਾਹਤ ਦਾ ਸਾਹ ਲਿਆ, ਪਰ ਇਹ ਰਾਹਤ ਥੋੜ੍ਹੇ ਸਮੇਂ ਲਈ ਸੀ। ਉਹ ਜਾਣਦੀ ਸੀ ਕਿ ਜਦੋਂ ਤੱਕ ਕਿਰਨ ਘਰ ਵਿੱਚ ਰਹੇਗੀ, ਉਦੋਂ ਤੱਕ ਉਹਨਾਂ ਦਾ ਘਰ ਪੂਰੀ ਤਰ੍ਹਾਂ ਸਾਫ਼ ਨਹੀਂ ਹੋ ਸਕਦਾ। ਕਿਰਨ ਦਾ ਉੱਥੇ ਰਹਿਣਾ ਉਸ ਦੇ ਆਪਣੇ ਅਸਲੀ ਰਾਜ਼ ਲਈ ਇੱਕ ਵੱਡਾ ਖਤਰਾ ਸੀ, ਜਿਹੜਾ ਹਰਮਨ ਦੀ ਗੈਰ ਹਾਜ਼ਰੀ ਵਿੱਚ ਪਲ ਰਿਹਾ ਸੀ। ਬਲਜੀਤ ਨੇ ਹੁਣ ਅਗਲਾ ਕਦਮ ਚੁੱਕਣ ਦਾ ਮਨ ਬਣਾ ਲਿਆ ਸੀ। ਬਸ ਉਡੀਕ ਸੀ ਤਾਂ ਹਰਮਨ ਦੇ ਵਾਪਸ ਆਉਣ ਦੀ, ਤਾਂ ਕਿ ਉਹ ਬਾਬਾ ਜੀ ਤੇ ਲੱਗੇ ਝੂਠੇ ਇਲਜ਼ਾਮ ਨੂੰ ਸੱਚ ਸਾਬਤ ਕਰਕੇ ਕਿਰਨ ਨੂੰ ਸਦਾ ਲਈ ਘਰੋਂ ਕਢਵਾ ਸਕੇ। ਇਹ ਸੋਚ ਕੇ ਉਸ ਦੇ ਚਿਹਰੇ ਤੇ ਇੱਕ ਭਿਆਨਕ ਮੁਸਕਰਾਹਟ ਆਈ, ਜਿਹੜੀ ਬਾਬਾ ਜੀ ਨੇ ਨਹੀਂ ਦੇਖੀ, ਪਰ ਇਹ ਮੁਸਕਰਾਹਟ ਹੀ ਅੱਗੇ ਵੱਡਾ ਤੂਫਾਨ ਲਿਆਉਣ ਵਾਲੀ ਸੀ।
ਅਗਲੇ ਹਫ਼ਤੇ ਦੀ ਸ਼ਾਮ ਸੀ। ਹਰਮਨ 3000 ਮੀਲ ਦਾ ਸਫ਼ਰ ਤੈਅ ਕਰਕੇ ਥੱਕਿਆ ਟੁੱਟਿਆ ਘਰ ਪਹੁੰਚਿਆ। ਸਿਰਫ 3 ਦਿਨ ਲਈ ਆਇਆ ਸੀ ਤੇ ਫਿਰ ਲੰਬੀ ਡਰਾਈਵ ਤੇ ਜਾਣਾ ਸੀ। ਹਰਮਨ ਨੇ ਬਾਬਾ ਜੀ ਨੂੰ ਮੱਥਾ ਟੇਕਿਆ, ਪਰ ਬਾਬਾ ਜੀ ਦੀਆਂ ਅੱਖਾਂ ਵਿੱਚ ਪਹਿਲਾਂ ਵਾਲੀ ਚਮਕ ਨਹੀਂ ਸੀ। ਥੋੜ੍ਹੀ ਦੇਰ ਬਾਅਦ ਬਲਜੀਤ ਰਸੋਈ ਵਿੱਚੋਂ ਨਿਕਲੀ, ਪਰ ਉਸ ਦਾ ਚਿਹਰਾ ਉਤਰਿਆ ਹੋਇਆ ਸੀ, ਜਿਵੇਂ ਉਹ ਅੰਦਰੋਂ ਬਹੁਤ ਦੁਖੀ ਹੋਵੇ। ਹਰਮਨ ਨੇ ਪੁੱਛਿਆ, ਕੀ ਹੋਇਆ ਬਲਜੀਤ, ਤੂੰ ਠੀਕ ਨਹੀਂ ਹੈ? ਬਲਜੀਤ ਨੇ ਮਗਰਮੱਛ ਦੇ ਹੰਝੂ ਵਹਾਉਂਦੇ ਹੋਏ ਸਾਰਾ ਡਰਾਮਾ ਸ਼ੁਰੂ ਕਰ ਦਿੱਤਾ। ਮੈਂ ਕੀ ਦੱਸਾਂ ਜੀ, ਮੈਂ ਤਾਂ ਬਸ ਹੁਣ ਇਸ ਘਰ 'ਚ ਹੋਰ ਨਹੀਂ ਰਹਿ ਸਕਦੀ। ਤੁਸੀਂ ਸਾਰਾ ਦਿਨ ਬਾਹਰ ਰਹਿੰਦੇ ਹੋ ਤੇ ਮੇਰੇ ਤੇ ਕੋਈ ਵਿਸ਼ਵਾਸ ਨਹੀਂ ਕਰਦਾ। ਹਰਮਨ ਹੈਰਾਨ ਹੋ ਗਿਆ। ਕੀ ਹੋਇਆ? ਸਿੱਧਾ ਦੱਸ। ਹੋਰ ਕੀ ਹੋਣਾ ਹੈ? ਬਲਜੀਤ ਨੇ ਬਾਬਾ ਜੀ ਵੱਲ ਇਸ਼ਾਰਾ ਕੀਤਾ, ਜੋ ਅਖਬਾਰ ਪੜ੍ਹ ਰਹੇ ਸਨ। ਬਾਪੂ ਜੀ ਦਾ ਧਿਆਨ ਕਿਰਨ ਤੇ ਹੈ। ਉਹ ਮੇਰੀ ਬਿਲਕੁਲ ਨਹੀਂ ਸੁਣਦੇ। ਕਹਿੰਦੇ ਹਨ ਕਿ ਉਹ ਸੇਵਾਦਾਰ ਹਨ, ਉਹਨਾਂ ਨੂੰ ਕੋਈ ਨਹੀਂ ਪੁੱਛ ਸਕਦਾ। ਹਰਮਨ ਦਾ ਖੂਨ ਖੌਲ ਗਿਆ। ਉਸ ਨੂੰ ਲੱਗਿਆ, ਇਹ ਕਿਹੋ ਜਿਹਾ ਧਰਮ ਹੈ ਜਿੱਥੇ ਧਰਮ ਦੇ ਨਾਂ ਤੇ ਬਜ਼ੁਰਗ ਅਜਿਹੇ ਕੰਮ ਕਰਦੇ ਹਨ।
ਮੈਂ ਕੀ ਕਰਾਂ ਜੀ? ਜੇ ਕਿਰਨ ਕੱਲ੍ਹ ਨੂੰ ਬਾਹਰ ਜਾ ਕੇ ਦੱਸ ਦੇਵੇਗੀ ਕਿ ਮੇਰੇ ਸਹੁਰੇ ਨੇ ਉਸ ਨਾਲ ਗਲਤ ਹਰਕਤ ਕੀਤੀ ਹੈ, ਤਾਂ ਸਾਡੀ ਸਾਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਗੁਰਦੁਆਰੇ ਵਿੱਚ ਤੁਹਾਡਾ ਨਾਂ ਖਰਾਬ ਹੋ ਜਾਵੇਗਾ। ਬਲਜੀਤ ਨੇ ਰੋ-ਰੋ ਕੇ ਆਪਣੀ ਗੱਲ ਪੂਰੀ ਕੀਤੀ। ਹਰਮਨ ਨੇ ਨਾ ਆਪਣੇ ਬਾਪੂ ਤੋਂ ਪੁੱਛਿਆ, ਨਾ ਕਿਰਨ ਤੋਂ। ਉਸ ਨੂੰ ਸਿਰਫ ਆਪਣੀ ਪਤਨੀ ਦੇ ਹੰਝੂ ਅਤੇ ਉਸ ਦੀ ਇੱਜ਼ਤ ਦੀ ਚਿੰਤਾ ਦਿਖਾਈ ਦਿੱਤੀ। ਸਾਰੀ ਜ਼ਿੰਦਗੀ ਸਿਰਫ ਪੈਸੇ ਦੀ ਦੌੜ ਨੇ ਉਸ ਨੂੰ ਆਪਣੇ ਪਿਤਾ ਦੇ ਈਮਾਨ ਨੂੰ ਸਮਝਣ ਦਾ ਸਮਾਂ ਹੀ ਨਹੀਂ ਦਿੱਤਾ ਸੀ। ਉਸ ਨੇ ਤੁਰੰਤ ਫੈਸਲਾ ਲੈ ਲਿਆ। ਉਹ ਗੁੱਸੇ ਵਿੱਚ ਸਿੱਧਾ ਬੇਸਮੈਂਟ ਵੱਲ ਗਿਆ, ਜਿੱਥੇ ਕਿਰਨ ਪੜ੍ਹ ਰਹੀ ਸੀ। "ਕਿਰਨ, ਆਪਣਾ ਸਮਾਨ ਪੈਕ ਕਰ, ਤੂੰ ਅੱਜ ਹੀ ਇਹ ਘਰ ਛੱਡ ਰਹੀ ਹੈ।" ਕਿਰਨ ਇੱਕਦਮ ਖੜ੍ਹੀ ਹੋ ਗਈ। ਉਸ ਦੀਆਂ ਅੱਖਾਂ ਵਿੱਚ ਡਰ ਤੇ ਹੈਰਾਨੀ ਸੀ। "ਕੀ ਹੋਇਆ ਵੀਰੇ? ਮੈਂ ਕੀ ਕੀਤਾ ਹੈ? ਮੇਰੀ ਤਾਂ ਫੀਸ ਭਰੀ ਹੋਈ ਹੈ।" "ਤੂੰ ਚੁੱਪ ਕਰਕੇ ਨਿਕਲ। ਤੇਰੇ ਵਰਗੀਆਂ ਕੁੜੀਆਂ ਹੀ ਘਰਾਂ ਵਿੱਚ ਅੱਗ ਲਾਉਂਦੀਆਂ ਹਨ ਤੇ ਮੇਰੇ ਬਾਪ ਨੂੰ ਵਿਗਾੜਦੀਆਂ ਹਨ।" ਹਰਮਨ ਨੇ ਉਸ ਤੇ ਚੀਕਿਆ। ਕਿਰਨ ਨੇ ਬਾਬਾ ਜੀ ਵੱਲ ਦੇਖਿਆ, ਜੋ ਉੱਪਰ ਪੌੜੀਆਂ ਤੇ ਖੜ੍ਹੇ ਸਨ। ਬਾਬਾ ਜੀ ਦਾ ਚਿਹਰਾ ਬਿਲਕੁਲ ਉਤਰਿਆ ਹੋਇਆ ਸੀ। ਉਹਨਾਂ ਦੀਆਂ ਅੱਖਾਂ ਵਿੱਚ ਬੇਬਸੀ ਸੀ। ਉਹ ਕੁਝ ਕਹਿਣਾ ਚਾਹੁੰਦੇ ਸਨ, ਪਰ ਹਰਮਨ ਦੇ ਗੁੱਸੇ ਨੂੰ ਦੇਖ ਕੇ ਉਹਨਾਂ ਦਾ ਮੂੰਹ ਖੁੱਲ੍ਹ ਨਹੀਂ ਸਕਿਆ। ਉਹ ਇੱਕ ਬੇਕਸੂਰ ਕੁੜੀ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਘਰੋਂ ਕੱਢਦੇ ਦੇਖ ਰਹੇ ਸਨ, ਸਿਰਫ ਇੱਕ ਝੂਠੀ ਔਰਤ ਦੀ ਸਾਜ਼ਿਸ਼ ਕਰਕੇ। ਕਿਰਨ ਚੁੱਪਚਾਪ ਆਪਣਾ ਬੈਗ ਫੜ ਕੇ ਨਿਕਲ ਗਈ। ਬੇਸਮੈਂਟ ਹੁਣ ਖਾਲੀ ਸੀ। ਬਲਜੀਤ ਖੁਸ਼ ਸੀ, ਕਿਉਂਕਿ ਉਸ ਦੇ ਰਾਹ ਵਿੱਚ ਸਭ ਤੋਂ ਵੱਡਾ ਰੋੜਾ ਹਟ ਗਿਆ ਸੀ। ਬਾਬਾ ਜੀ ਦੀ ਇੱਜ਼ਤ ਹੁਣ ਉਸ ਦੀ ਮੁੱਠੀ ਵਿੱਚ ਸੀ ਅਤੇ ਉਸ ਦਾ ਅਸਲੀ ਖੇਡ ਖੇਡਣ ਦਾ ਮੌਕਾ ਸ਼ੁਰੂ ਹੋਣ ਵਾਲਾ ਸੀ। ਉਹ ਸੋਚਦੀ ਸੀ ਕਿ ਬਾਬਾ ਜੀ ਡਰ ਕੇ ਚੁੱਪ ਰਹਿਣਗੇ, ਪਰ ਉਸ ਨੂੰ ਨਹੀਂ ਪਤਾ ਸੀ ਕਿ ਜਦੋਂ ਰਾਜ਼ ਲੁਕਾਉਣ ਵਾਲਾ ਕੋਈ ਨਹੀਂ ਰਹਿੰਦਾ, ਤਾਂ ਸੱਚਾਈ ਆਪਣੇ ਆਪ ਬਾਹਰ ਆ ਜਾਂਦੀ ਹੈ। ਉਹ ਘਰ ਚੋਂ ਕਿਰਨ ਨੂੰ ਕੱਢ ਕੇ ਬੈੱਡਰੂਮ ਵਿੱਚ ਗਈ ਤੇ ਦਰਵਾਜ਼ਾ ਬੰਦ ਕਰ ਲਿਆ। ਹੁਣ ਉਸ ਦੀ ਅਸਲੀ ਖੇਡ ਦੀ ਸ਼ੁਰੂਆਤ ਹੋਣ ਵਾਲੀ ਸੀ, ਜਿਸ ਦੀ ਚਾਬੀ ਬਾਬਾ ਜੀ ਦੇ ਹੱਥ ਵਿੱਚ ਅਣਜਾਣੇ ਵਿੱਚ ਆਉਣ ਵਾਲੀ ਸੀ।
ਕੁਝ ਮਹੀਨੇ ਹੋਰ ਬੀਤ ਗਏ। ਬਾਬਾ ਜੀ ਦੀ ਜ਼ਿੰਦਗੀ ਚੁੱਪਚਾਪ ਗੁਰਦੁਆਰੇ ਦੀ ਸੇਵਾ ਅਤੇ ਆਪਣੇ ਕਮਰੇ ਵਿੱਚ ਕੱਪੜੇ ਹੱਥੀਂ ਧੋਣ ਤੱਕ ਸਿਮਟ ਗਈ ਸੀ। ਹਰਮਨ ਤਾਂ ਟਰੱਕ ਚਲਾਉਂਦਾ, ਕਦੇ-ਕਦੇ ਮਹੀਨੇ ਵਿੱਚ ਇੱਕ ਦੋ ਦਿਨ ਲਈ ਆਉਂਦਾ ਤੇ ਬਲਜੀਤ ਨਾਲ ਮਾੜੀ-ਮੋਟੀ ਗੱਲ ਕਰਕੇ ਚਲਾ ਜਾਂਦਾ। ਬਲਜੀਤ ਨੂੰ ਹੁਣ ਪੂਰੀ ਆਜ਼ਾਦੀ ਮਿਲ ਚੁੱਕੀ ਸੀ। ਉਸ ਦੇ ਦਿਲ ਵਿੱਚ ਕੋਈ ਡਰ ਨਹੀਂ ਸੀ, ਨਾ ਕਿਸੇ ਦੇਖਣ ਵਾਲੇ ਦਾ, ਨਾ ਕਿਸੇ ਸਵਾਲ ਕਰਨ ਵਾਲੇ ਦਾ। ਇੱਕ ਰਾਤ ਕੈਨੇਡਾ ਦੀ ਠੰਡ ਵਿੱਚ ਲਗਭਗ ਰਾਤ ਦੇ 11:30 ਵਜੇ ਸਨ। ਬਾਬਾ ਜੀ ਨੂੰ ਅੱਧੀ ਰਾਤ ਨੂੰ ਤੇਜ਼ ਪਿਆਸ ਲੱਗੀ। ਉਹ ਹੌਲੀ ਜਿਹੇ ਆਪਣੇ ਕਮਰੇ 'ਚ ਬਾਹਰ ਨਿਕਲੇ ਤਾਂ ਕਿ ਕਿਸੇ ਦੀ ਨੀਂਦ ਖਰਾਬ ਨਾ ਹੋਵੇ। ਰਸੋਈ ਵੱਲ ਜਾਂਦੇ ਹੋਏ ਉਹਨਾਂ ਦੇ ਕਦਮ ਬਲਜੀਤ ਦੇ ਕਮਰੇ ਦੇ ਬਾਹਰ ਰੁਕ ਗਏ। ਅੰਦਰੋਂ ਇੱਕ ਹੌਲੀ ਫੁਸਫੁਸਾਹਟ ਦੀ ਆਵਾਜ਼ ਆ ਰਹੀ ਸੀ। ਬਲਜੀਤ ਫੋਨ ਤੇ ਗੱਲ ਕਰ ਰਹੀ ਸੀ। ਉਸ ਦੀ ਆਵਾਜ਼ ਵਿੱਚ ਉਹ ਨਿੱਘ ਅਤੇ ਪਿਆਰ ਸੀ, ਜਿਹੜਾ ਇੱਕ ਪਤਨੀ ਦੇ ਚਿਹਰੇ ਤੇ ਆਪਣੇ ਪਤੀ ਲਈ ਹੋਣਾ ਚਾਹੀਦਾ ਹੈ। ਪਰ ਬਾਬਾ ਜੀ ਨੂੰ ਪਤਾ ਸੀ ਕਿ ਇਹ ਆਵਾਜ਼ ਹਰਮਨ ਲਈ ਨਹੀਂ ਸੀ। ਉਹਨਾਂ ਨੇ ਦਰਵਾਜ਼ੇ ਦੇ ਨਾਲ ਖੜ੍ਹੇ ਹੋ ਕੇ ਅਣਜਾਣੇ ਵਿੱਚ ਹੀ ਗੱਲਾਂ ਸੁਣ ਲਈਆਂ। "ਮੇਰੇ ਸੋਹਣਿਆ, ਹਾਂ, ਹੁਣ ਤਾਂ ਮੌਕਾ ਹੀ ਮੌਕਾ ਹੈ। ਉਹ ਬੁੱਢਾ ਤਾਂ ਗੁਰਦੁਆਰੇ ਤੋਂ ਆ ਕੇ ਕਮਰੇ ਵਿੱਚ ਵੜਿਆ ਰਹਿੰਦਾ ਹੈ ਤੇ ਮੈਂ ਕਿਰਨ ਨੂੰ ਕਢਵਾ ਹੀ ਦਿੱਤਾ ਸੀ। ਹੁਣ ਕੋਈ ਫਿਕਰ ਨਹੀਂ। ਮੇਰਾ ਪਤੀ ਤਾਂ 2 ਦਿਨ ਹੋਰ ਨਹੀਂ ਆਉਂਦਾ। ਤੂੰ ਫਿਕਰ ਨਾ ਕਰ, ਸਭ ਸਾਫ਼ ਹੈ। ਤੂੰ ਬਸ ਉਸੇ ਟਾਈਮ ਤੇ ਆ ਜਾ।" ਬਲਜੀਤ ਦੀ ਆਵਾਜ਼ ਵਿੱਚ ਇੱਕ ਬੇਸ਼ਰਮੀ ਵਾਲੀ ਹਾਸਾ ਸੀ। ਬਾਬਾ ਜੀ ਦਾ ਦਿਲ ਇੱਕਦਮ ਧੱਕ ਕਰਕੇ ਰੁਕ ਗਿਆ। ਉਹਨਾਂ ਦੇ ਸਰੀਰ ਵਿੱਚੋਂ ਜਿਵੇਂ ਜਾਨ ਨਿਕਲ ਗਈ ਹੋਵੇ। ਬੇਸਮੈਂਟ, ਲਾਂਡਰੀ, ਕਿਰਨ ਤੇ ਝੂਠਾ ਇਲਜ਼ਾਮ, ਉਹਨਾਂ ਦਾ ਆਪਣਾ ਚੁੱਪ ਹੋ ਜਾਣਾ, ਹਰ ਇੱਕ ਚੀਜ਼ ਇੱਕ ਦੂਜੇ ਨਾਲ ਜੁੜ ਗਈ।
ਇਹ ਸੀ ਅਸਲੀ ਸੱਚਾਈ, ਜਿਸ ਲਈ ਉਹਨਾਂ ਦੀ ਨੂੰਹ ਨੇ ਸਾਰੇ ਨਾਟਕ ਕੀਤੇ ਸਨ। ਉਸ ਦੇ ਅਫੇਅਰ ਨੂੰ ਲੁਕਾਉਣ ਲਈ ਉਹਨਾਂ ਦੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਗਿਆ ਸੀ। ਬਾਬਾ ਜੀ ਨੂੰ ਹੁਣ ਹੋਰ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਥੋੜ੍ਹਾ ਜਿਹਾ ਦਰਵਾਜ਼ਾ ਖੋਲ੍ਹਿਆ ਤੇ ਸਿਰਫ ਇੰਨਾ ਕਿਹਾ, ਉਹਨਾਂ ਦੀ ਆਵਾਜ਼ ਕੰਬ ਰਹੀ ਸੀ, "ਬਲਜੀਤ, ਇਹ ਤੂੰ ਕੀ ਕਰ ਰਹੀ ਹੈ ਪੁੱਤ?" ਬਲਜੀਤ ਨੇ ਜਦੋਂ ਆਪਣੇ ਸਹੁਰੇ ਨੂੰ ਦਰਵਾਜ਼ੇ ਤੇ ਖੜ੍ਹਾ ਦੇਖਿਆ ਤਾਂ ਉਸ ਦੇ ਹੱਥੋਂ ਫੋਨ ਡਿੱਗ ਗਿਆ। ਉਸ ਦੀਆਂ ਅੱਖਾਂ ਵਿੱਚ ਸਾਰਾ ਰਾਜ਼ ਫੜੇ ਜਾਣ ਦਾ ਡਰ ਸੀ। ਉਸ ਨੂੰ ਪਤਾ ਸੀ ਕਿ ਜੇ ਬਾਬਾ ਜੀ ਨੇ ਹਰਮਨ ਨੂੰ ਸੱਚ ਦੱਸ ਦਿੱਤਾ ਤਾਂ ਉਸ ਦੀ ਜ਼ਿੰਦਗੀ ਖਤਮ ਹੋ ਜਾਵੇਗੀ। ਉਸ ਕੋਲ ਸੋਚਣ ਦਾ ਇੱਕ ਪਲ ਵੀ ਨਹੀਂ ਸੀ। ਇਸ ਤੋਂ ਪਹਿਲਾਂ ਕਿ ਬਾਬਾ ਜੀ ਅਫੇਅਰ ਦਾ ਸੱਚ ਬੋਲਦੇ, ਬਲਜੀਤ ਨੇ ਉਸੇ ਪਲ ਆਪਣੀ ਸਾਰੀ ਸ਼ਕਤੀ ਇਕੱਠੀ ਕਰਕੇ ਸਭ ਤੋਂ ਵੱਡਾ, ਸਭ ਤੋਂ ਭਿਆਨਕ ਝੂਠ ਬੋਲ ਦਿੱਤਾ। ਉਹ ਉੱਚੀ ਆਵਾਜ਼ ਵਿੱਚ ਚੀਕੀ, ਜਿਵੇਂ ਕਿਸੇ ਨੇ ਉਸ 'ਤੇ ਹਮਲਾ ਕਰ ਦਿੱਤਾ ਹੋਵੇ। ਚੀਕ ਇੰਨੀ ਤੇਜ਼ ਸੀ ਕਿ ਗਲੀਆਂ ਵਿੱਚ ਸੁਣਾਈ ਦੇਵੇਗੀ। "ਹਾਏ ਬਾਪੂ ਜੀ, ਮੈਂ ਮਰ ਗਈ। ਤੁਸੀਂ ਮੇਰੇ ਕਮਰੇ ਵਿੱਚ ਕਿਉਂ ਆਏ? ਤੁਸੀਂ ਮੈਨੂੰ ਗੰਦੀਆਂ ਨਜ਼ਰਾਂ ਨਾਲ ਦੇਖਦੇ ਹੋ। ਤੁਸੀਂ ਮੇਰੀ ਇੱਜ਼ਤ ਖਰਾਬ ਕਰਨਾ ਚਾਹੁੰਦੇ ਹੋ। ਮੈਨੂੰ ਬਚਾਓ!" ਬਾਬਾ ਜੀ ਬਿਲਕੁਲ ਜੰਮ ਗਏ। ਉਹਨਾਂ ਦੇ ਕੰਨਾਂ ਵਿੱਚ ਆਪਣੀ ਨੂੰਹ ਦੀ ਝੂਠੀ ਚੀਕ ਗੂੰਜ ਰਹੀ ਸੀ, ਜੋ ਉਹਨਾਂ ਦੇ ਈਮਾਨ ਨੂੰ ਹੁਣ ਸਦਾ ਲਈ ਖਤਮ ਕਰਨ ਵਾਲੀ ਸੀ। ਉਹਨਾਂ ਦਾ ਦਿਲ ਧੜਕਣਾ ਭੁੱਲ ਗਿਆ। ਉਹਨਾਂ ਦਾ ਸਾਰਾ ਧਰਮ, ਉਹਨਾਂ ਦੀ ਸੇਵਾ, ਸਾਰਾ ਜੀਵਨ ਇਸ ਇੱਕ ਝੂਠੀ ਚੀਕ ਦੇ ਸਾਹਮਣੇ ਡਿੱਗ ਪਿਆ। ਇਹ ਚੀਕ ਸਿਰਫ ਬਾਬਾ ਜੀ ਨੂੰ ਨਹੀਂ, ਬਲਕਿ ਹਜ਼ਾਰਾਂ ਮੀਲ ਦੂਰ ਟਰੱਕ ਚਲਾ ਰਹੇ ਹਰਮਨ ਦੇ ਕੰਨਾਂ ਤੱਕ ਵੀ ਪਹੁੰਚਣ ਵਾਲੀ ਸੀ।
ਦੂਰ ਹਜ਼ਾਰਾਂ ਮੀਲਾਂ ਤੋਂ ਹਰਮਨ ਨੂੰ ਬਲਜੀਤ ਦਾ ਫੋਨ ਆਇਆ ਸੀ, ਜਿਸ ਵਿੱਚ ਚੀਕਾਂ ਅਤੇ ਰੋਣਾ ਸੀ। ਉਹ ਆਪਣਾ ਟਰੱਕ ਵਿੱਚੇ ਛੱਡ ਕੇ ਭੱਜਿਆ ਆਇਆ। ਅਗਲੀ ਸਵੇਰ ਉਹ ਘਰ ਵਿੱਚ ਖੜ੍ਹਾ ਸੀ। ਬਲਜੀਤ ਨੇ ਉਸ ਨੂੰ ਪਹਿਲਾਂ ਹੀ ਸਾਰੀ ਝੂਠੀ ਕਹਾਣੀ ਸੁਣਾ ਦਿੱਤੀ ਸੀ ਕਿ ਕਿਵੇਂ ਉਸ ਦੇ ਬਾਪੂ ਨੇ ਅੱਧੀ ਰਾਤ ਨੂੰ ਉਸ ਦੇ ਕਮਰੇ ਵਿੱਚ ਦਾਖਲ ਹੋ ਕੇ ਗਲਤ ਇਰਾਦੇ ਰੱਖੇ। ਹਰਮਨ ਦੀਆਂ ਅੱਖਾਂ ਵਿੱਚ ਹੁਣ ਗੁੱਸਾ ਨਹੀਂ, ਸਗੋਂ ਨਫ਼ਰਤ ਦਾ ਕਾਲਾਪਣ ਸੀ। ਬਾਬਾ ਜੀ ਇੱਕ ਪਾਸੇ ਧਰਤੀ ਤੇ ਡਿੱਗੇ ਹੋਏ ਫੋਨ ਵੱਲ ਇਸ਼ਾਰਾ ਕਰਦੇ ਰਹੇ ਤੇ ਦੂਜੇ ਪਾਸੇ ਹਰਮਨ ਵੱਲ। "ਪੁੱਤ, ਤੂੰ ਮੈਨੂੰ ਸੁਣ ਤਾਂ ਸਹੀ, ਮੈਂ ਤੇਰਾ ਬਾਪ ਹਾਂ। ਇਹ ਸਭ ਝੂਠ ਹੈ। ਮੈਂ ਤਾਂ ਬਸ ਪਾਣੀ ਪੀਣ ਗਿਆ ਸੀ ਤੇ ਮੈਂ ਇਸ ਨੂੰ ਕਿਸੇ ਹੋਰ ਮਰਦ ਨਾਲ ਗੱਲ ਕਰਦੇ ਸੁਣਿਆ। ਇਸ ਦਾ ਅਫੇਅਰ ਹੈ। ਇਸ ਨੇ ਆਪਣਾ ਰਾਜ਼ ਲੁਕਾਉਣ ਲਈ ਮੇਰੇ ਤੇ ਝੂਠਾ ਇਲਜ਼ਾਮ ਲਾ ਦਿੱਤਾ।" "ਬਸ ਕਰ, ਬਸ ਕਰ ਬਾਪੂ ਜੀ," ਹਰਮਨ ਗਰਜਿਆ। ਉਸ ਦਾ ਚਿਹਰਾ ਗੁੱਸੇ ਨਾਲ ਕਾਲਾ ਹੋ ਚੁੱਕਾ ਸੀ। "ਬਸ ਕਰੋ ਇਹ ਨਾਟਕ। ਕੀ ਤੁਹਾਡੀ ਉਮਰ ਇਹੀ ਕੰਮ ਕਰਨ ਦੀ ਹੈ? ਪਹਿਲਾਂ ਉਹ ਨਿਰਦੋਸ਼ 19 ਸਾਲ ਦੀ ਕੁੜੀ ਤੇ ਹੁਣ ਮੇਰੀ ਪਤਨੀ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਅੰਮ੍ਰਿਤਧਾਰੀ ਹੋ, ਗੁਰਦੁਆਰੇ ਸੇਵਾ ਕਰਦੇ ਹੋ। ਤੁਸੀਂ ਕਿਸ ਮੂੰਹ ਨਾਲ ਸੇਵਾ ਕਰਦੇ ਹੋ? ਤੁਸੀਂ ਮੇਰੀ ਪਤਨੀ ਤੇ ਝੂਠਾ ਇਲਜ਼ਾਮ ਲਾ ਰਹੇ ਹੋ, ਸਿਰਫ ਆਪਣੀ ਗਲਤੀ ਲੁਕਾਉਣ ਲਈ।" ਹਰਮਨ ਨੇ ਆਪਣੀ ਪਤਨੀ ਵੱਲ ਦੇਖਿਆ, ਜੋ ਨੀਵੀਂ ਨਜ਼ਰ ਕਰਕੇ, ਹੰਝੂ ਵਹਾ ਕੇ ਬੇਬਸ ਬਣੀ ਖੜ੍ਹੀ ਸੀ। ਉਹਨੂੰ ਤਾਂ ਬਸ ਆਪਣੀ ਪਤਨੀ ਦੀ ਮਾਸੂਮੀਅਤ ਤੇ ਵਿਸ਼ਵਾਸ ਕਰਨਾ ਸੌਖਾ ਲੱਗਿਆ, ਬਜਾਏ ਉਸ ਬਾਪੂ ਤੇ ਵਿਸ਼ਵਾਸ ਕਰਨ ਦੇ ਜਿਸ ਦੀ ਜ਼ਿੰਦਗੀ ਲੰਗਰ ਵਿੱਚ ਬੀਤੀ ਸੀ। ਉਸ ਦੇ ਲਈ ਉਸ ਦਾ ਬਾਪੂ ਬੁੱਢਾ ਹੋ ਚੁੱਕਾ ਸੀ ਤੇ ਭਟਕ ਚੁੱਕਾ ਸੀ।
ਮੈਂ ਤੇਰੇ ਅੱਗੇ ਤਰਲਾ ਕਰਦਾ ਹਾਂ ਪੁੱਤ। ਬਾਬਾ ਜੀ ਦੇ ਗਲ ਵਿੱਚੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਉਹਨਾਂ ਨੇ ਹਰਮਨ ਦੇ ਪੈਰਾਂ ਤੇ ਹੱਥ ਰੱਖਣ ਦੀ ਕੋਸ਼ਿਸ਼ ਕੀਤੀ। ਸਹੁੰ ਚੁੱਕ ਕੇ ਕਹਿੰਦਾ ਹਾਂ, ਮੈਂ ਸੱਚ ਬੋਲ ਰਿਹਾ ਹਾਂ। ਇਹ ਤੇਰਾ ਘਰ ਹੈ। ਤੂੰ ਮੈਨੂੰ ਕੱਢਣਾ ਹੈ ਤਾਂ ਕੱਢ ਦੇ, ਪਰ ਮੇਰੀ ਇੱਜ਼ਤ ਤੇ ਝੂਠਾ ਦਾਗ ਨਾ ਲਾ। ਗੁਰੂ ਮੇਰਾ ਗਵਾਹ ਹੈ, ਮੈਂ ਪਾਕ ਹਾਂ। ਪਰ ਹਰਮਨ ਨੇ ਇੱਕ ਨਾ ਸੁਣੀ। ਉਸਨੇ ਪੈਰ ਪਿੱਛੇ ਖਿੱਚ ਲਿਆ। ਉੱਠੋ, ਮੇਰੇ ਪੈਰਾਂ ਨੂੰ ਨਾ ਹੱਥ ਲਾਓ। ਮੇਰੀ ਮਾਂ ਦੀ ਮੌਤ ਤੋਂ ਬਾਅਦ ਮੈਂ ਤੁਹਾਡੇ ਤੇ ਵਿਸ਼ਵਾਸ ਕੀਤਾ ਸੀ, ਪਰ ਤੁਸੀਂ ਮੇਰਾ ਵਿਸ਼ਵਾਸ ਤੋੜ ਦਿੱਤਾ। ਮੈਂ ਤੁਹਾਨੂੰ ਇੱਕ ਮਿੰਟ ਵੀ ਇਸ ਘਰ ਵਿੱਚ ਨਹੀਂ ਰਹਿਣ ਦੇ ਸਕਦਾ। ਬਾਬਾ ਜੀ ਹੌਲੀ-ਹੌਲੀ ਖੜ੍ਹੇ ਹੋਏ। ਉਹਨਾਂ ਦੀਆਂ ਅੱਖਾਂ ਵਿੱਚੋਂ ਪਾਣੀ ਨਹੀਂ, ਸਗੋਂ ਸਾਰੀ ਉਮਰ ਦੀ ਕਮਾਈ, ਸਾਰਾ ਈਮਾਨ ਟੁੱਟ ਕੇ ਵਗ ਰਿਹਾ ਸੀ। ਉਹਨਾਂ ਨੇ ਚੁੱਪਚਾਪ ਆਪਣੀ ਦਸਤਾਰ ਸੰਭਾਲੀ, ਗੁਰਦੁਆਰੇ ਤੋਂ ਮਿਲੀ ਇੱਕ ਛੋਟੀ ਜਿਹੀ ਪੋਟਲੀ ਫੜੀ ਤੇ ਬਿਨਾਂ ਕਿਸੇ ਸ਼ਬਦ ਦੇ, ਬਿਨਾਂ ਮੁੜ ਕੇ ਦੇਖੇ, ਘਰ ਦਾ ਦਰਵਾਜ਼ਾ ਖੋਲ੍ਹਿਆ ਤੇ ਕੈਨੇਡਾ ਦੀ ਠੰਡੀ ਸੜਕ ਤੇ ਨਿਕਲ ਗਏ। ਪਿੱਛੇ ਹਰਮਨ ਖੜ੍ਹਾ ਰਿਹਾ, ਜਿਸ ਨੇ ਪੈਸੇ ਦੀ ਦੌੜ ਵਿੱਚ ਆਪਣੇ ਵਿਸ਼ਵਾਸ ਦੀ ਮੌਤ ਕਰ ਦਿੱਤੀ ਸੀ, ਤੇ ਬਲਜੀਤ ਮੁਸਕਰਾ ਰਹੀ ਸੀ। ਉਹ ਜਿੱਤ ਗਈ ਸੀ, ਪਰ ਉਸ ਦੀ ਜਿੱਤ ਵਿੱਚ ਇੱਕ ਪਿਤਾ ਦਾ ਸਾਰਾ ਪਿਆਰ ਹਾਰ ਗਿਆ ਸੀ। ਬਾਬਾ ਜੀ ਤੁਰੇ ਜਾ ਰਹੇ ਸਨ ਤੇ ਉਹਨਾਂ ਨੂੰ ਸਿਰਫ ਇੱਕ ਗੱਲ ਯਾਦ ਆ ਰਹੀ ਸੀ, ਗੁਰੂ ਸਾਹਿਬ ਦਾ ਵਾਕ, ਮਿੱਥਿਆ ਤਨ ਧਨ ਕਲ ਜਗ ਦੇਖ। ਮਿੱਥਿਆ ਹੈ ਤਨ ਤੇ ਧਨ ਇਸ ਜਗਤ ਵਿੱਚ। ਉਹਨਾਂ ਦੀ ਸੱਚੀ ਦੌਲਤ, ਈਮਾਨ ਦੀ ਚਾਦਰ ਨੂੰ ਅੱਜ ਝੂਠ ਨੇ ਪਾੜ ਦਿੱਤਾ ਸੀ। ਦੋਸਤੋ, ਇਹ ਕਹਾਣੀ ਸਿਰਫ ਇੱਕ ਫਿਲਮੀ ਸਕ੍ਰਿਪਟ ਨਹੀਂ ਹੈ, ਇਹ ਸਾਡੇ ਸਮਾਜ ਦੀ ਸੱਚਾਈ ਹੈ। ਅੱਜ ਅਸੀਂ ਪੈਸੇ ਤੇ ਬਾਹਰੀ ਸਬੂਤਾਂ ਤੇ ਇੰਨਾ ਜ਼ਿਆਦਾ ਵਿਸ਼ਵਾਸ ਕਰਦੇ ਹਾਂ ਕਿ ਆਪਣੇ ਰਿਸ਼ਤਿਆਂ ਤੇ ਈਮਾਨ ਦੀ ਆਵਾਜ਼ ਸੁਣਨੀ ਹੀ ਭੁੱਲ ਜਾਂਦੇ ਹਾਂ। ਹਰਮਨ ਨੇ ਆਪਣੀ ਪਤਨੀ ਦੇ ਹੰਝੂਆਂ ਤੇ ਵਿਸ਼ਵਾਸ ਕੀਤਾ, ਪਰ ਆਪਣੇ ਬਾਪੂ ਦੇ 60 ਸਾਲ ਦੇ ਸੱਚੇ ਈਮਾਨ ਨੂੰ ਝੂਠਾ ਮੰਨ ਲਿਆ। ਤੁਸੀਂ ਸੋਚੋ, ਜੇਕਰ ਹਰਮਨ ਨੇ ਸਿਰਫ ਇੱਕ ਵਾਰ ਸ਼ਾਂਤ ਹੋ ਕੇ ਆਪਣੇ ਬਾਪੂ ਦੀ ਪੋਟਲੀ ਦੇਖ ਲਈ ਹੁੰਦੀ, ਤਾਂ ਕੀ ਇਹ ਸਭ ਹੁੰਦਾ? ਜੇਕਰ ਉਸਨੇ ਪੁੱਛ ਲਿਆ ਹੁੰਦਾ ਕਿ ਲਾਂਡਰੀ ਮਸ਼ੀਨ ਕਿੱਥੇ ਹੈ, ਤਾਂ ਕੀ ਸੱਚਾਈ ਸਾਹਮਣੇ ਨਾ ਆ ਜਾਂਦੀ? ਰਿਸ਼ਤਿਆਂ ਵਿੱਚ ਸੱਚਾਈ ਤੇ ਵਿਸ਼ਵਾਸ ਦੀ ਤਲਾਸ਼ ਬਾਹਰੀ ਸਬੂਤਾਂ ਵਿੱਚ ਨਹੀਂ, ਸਗੋਂ ਦਿਲ ਵਿੱਚ ਹੁੰਦੀ ਹੈ। ਜੇ ਇਸ ਕਹਾਣੀ ਨੇ ਤੁਹਾਡੇ ਦਿਲ ਨੂੰ ਛੋਹਿਆ ਹੈ, ਤਾਂ ਕਿਰਪਾ ਕਰਕੇ ਲਾਈਕ ਕਰਕੇ ਆਪਣੀ ਹਾਜ਼ਰੀ ਲਗਵਾਓ ਤੇ ਚੈਨਲ ਨੂੰ